ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ, ਜੋ ਗੁਰਦੁਆਰਾ ਮਟਨ ਸਾਹਿਬ ਅਨੰਤਨਾਗ ਤੋਂ, ਕਸ਼ਮੀਰ ਤੋਂ ਚੱਲ ਕੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੈ ਨਗਰ ਕੀਰਤਨ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਹੱਦ ਅੰਦਰ ਦਾਖਲ ਹੋਣ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਜ਼ੋਰਦਾਰ ਨਿੱਘਾ ਸਵਾਗਤ ਕਰਨ ਲਈ ਇੱਥੇ ਸੰਗਤ ਜਿਹੜੀ ਇਕੱਤਰ ਹੋਈ ਆ। ਸਵੇਰ ਦੇ ਅੱਠ ਵਜੇ ਤੋਂ ਇੱਥੇ ਚਾਹ ਤੇ ਪਕੌੜਿਆਂ ਦੇ ਲੰਗਰ ਚੱਲ ਰਹੇ ਆ ਔਰ ਬੀਬੀਆਂ ਨੇ ਸੁਖਮਨੀ ਸਾਹਿਬ ਤੇ ਪਾਠ ਦੇ ਭੋਗ ਵੀ ਪਾਏ ਆ ਔਰ ਸੰਗਤ ਵਿੱਚ ਤੁਸੀਂ ਦੇਖਿਆ ਕਿੰਨਾ ਭਾਰੀ ਉਤਸ਼ਾਹ ਹੈ। ਅੱਜ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਔਰ ਇਸ ਉਪਰਾਲੇ ਦੇ ਨਾਲ ਹੀ ਸਾਡੀ ਆਉਣ ਵਾਲੀ ਜਿਹੜੀ ਨਵੀਂ ਪਨੀਰੀ ਹੈ, ਉਹ ਇੱਥੋਂ ਸੇਧ ਲਏਗੀ। ਸਾਨੂੰ ਬਾਣੀ ਤੇ ਬਾਣੀ ਦੇ ਨਾਲ ਜਿਹੜਾ ਜੁੜ ਕੇ ਆਪਣੇ ਸਿੱਖ ਇਤਿਹਾਸ ਬਾਰੇ ਜਾਣੂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਸਮੁੱਚੀ ਮੈਨੇਜਮੈਂਟ ਟੀਮ ਨੇ ਇਹ ਇੱਕ ਫੈਸਲਾ ਲਿਆ ਸੀਗਾ ਕਿ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਔਰ ਇਸ ਦੇ ਨਾਲ ਹੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸ਼ਤਾਬਦੀ ਹੈ, ਉਹਨੂੰ ਸਮਰਪਿਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪ੍ਰੋਗਰਾਮਾਂ ਦਾ ਪ੍ਰੋਗਰਾਮਾਂ ਦਾ ਰੱਖਿਆ ਪ੍ਰੋਗਰਾਮ ਰੱਖੇ ਗਏ। ਇਹਨਾਂ ਪ੍ਰੋਗਰਾਮਾਂ ਦੇ ਤਹਿਤ ਹੀ ਵੱਖ-ਵੱਖ ਥਾਵਾਂ 'ਤੇ ਨਗਰ ਕੀਰਤਨ ਸਜਾਏ ਗਏ, ਜੋ ਇੱਕ ਪਹਿਲਾ ਨਗਰ ਕੀਰਤਨ ਇੱਕੀ ਅਗਸਤ ਨੂੰ ਤੋਂ ਲੈ ਕੇ ਜੋ ਅੱਜ ਤੱਕ ਚੱਲ ਰਿਹਾ ਹੈ, ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਸਜਾਇਆ ਗਿਆ ਸੀਗਾ। ਉਹਨੇ ਬਹੁਤ ਜ਼ਿਆਦਾ ਸਟੇਟਾਂ ਕਵਰ ਕੀਤੀਆਂ, ਵੱਖ-ਵੱਖ ਤੋਂ ਥਾਵਾਂ ਤੋਂ ਹੁੰਦਾ ਹੋਇਆ ਹੁਣ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਇਸੇ ਤੇ ਉਹ ਨਗਰ ਕੀਰਤਨ ਤੇਈ ਤਰੀਕ ਨੂੰ ਜੋ ਹੈ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਸਮਾਪਤ ਹੋਵੇਗਾ। ਇਸੇ ਤਹਿਤ ਹੀ ਕਸ਼ਮੀਰ, ਜੰਮੂ ਕਸ਼ਮੀਰ ਦੀਆਂ ਸੰਗਤਾਂ ਦੀ ਪੁਰਜ਼ੋਰ ਮੰਗ 'ਤੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਪ੍ਰਵਾਨਗੀ ਦਿੱਤੀ ਗਈ ਕਿ ਉੱਥੋਂ ਇੱਕ ਨਗਰ ਕੀਰਤਨ ਸਜਾਇਆ ਜਾਵੇ। ਜੋ ਇਹ ਨਗਰ ਕੀਰਤਨ ਹੈ, ਉੱਥੋਂ ਕਸ਼ਮੀਰ ਦੀ ਤੋਂ, ਮਟਨ ਦੀ ਧਰਤੀ ਤੋਂ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਰਦੁਆਰਾ ਹੈ, ਉੱਥੋਂ ਇਹ ਆਰੰਭ ਹੋਇਆ ਸੀਗਾ, ਜਿਸ ਦਾ ਪਹਿਲਾ ਪੜਾਅ ਜਿਹੜਾ ਸੀਗਾ ਉਹ ਜੰਮੂ ਹੋਇਆ, ਦੂਸਰਾ ਪੜਾਅ ਜੋ ਹੈ ਬਾ ਗੁਰਦੁਆਰਾ ਬਾਠ ਸਾਹਿਬ ਹੋਇਆ ਔਰ ਅੱਜ ਸਵੇਰੇ ਗੁਰਦੁਆਰਾ ਬਾਠ ਸਾਹਿਬ ਤੋਂ ਚੱਲ ਕੇ ਇਹ ਗੁਰਦੁਆਰਾ ਟਾ ਟਾਂਡਾ ਵਿਖੇ ਉਹਦਾ ਪੜਾਅ ਹੋਏਗਾ ਔਰ ਕੱਲ੍ਹ ਸਵੇਰੇ ਇੱਥੋਂ ਟਾਂਡੇ ਤੋਂ ਚੱਲ ਕੇ ਗੁਰਦੁਆਰਾ ਜੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੜਾਅ ਹੋਏਗਾ। ਉਹਦੇ ਵਿੱਚ ਜੋ ਨਗਰ ਕੀਰਤਨ ਹੈ, ਉਹਦੇ ਵਿੱਚ ਕਸ਼ਮੀਰੀ ਜੋ ਹੈ ਸੰਗਤਾਂ ਵੀ ਬਹੁਤ ਚੱਲ ਰਹੀਆਂ ਹਨ, ਬਹੁਤ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾ ਰਹੀਆਂ ਹਨ। ਇਸ ਤੋਂ ਇਲਾਵਾ ਜੋ ਸੰਗਤਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੀਆਂ, ਉਹਨਾਂ ਨੂੰ ਮੀਡੀਆ ਦੀਆਂ ਟੀਮਾਂ ਦੇ ਦੁਆਰਾ ਉਹ ਲਾਈਵ ਕੀਤਾ ਜਾ ਰਿਹਾ ਹੈ। ਜੋ ਘਰ ਬੈਠੇ ਸੰਗਤਾਂ ਹੈ, ਉਹ ਇਸ ਦਾ ਲਾਹਾ ਲੈ ਰਹੀਆਂ ਹਨ। ਸੰਗਤਾਂ ਬਹੁਤ ਉਤਸ਼ਾਹ ਕਰ ਰਹੀਆਂ ਹਨ। ਰਸਤੇ ਦੇ ਵਿੱਚ ਲੰਗਰਾਂ ਦਾ, ਪ੍ਰਸ਼ਾਦੇ ਦਾ ਪ੍ਰਬੰਧ, ਜੋ ਪੰਜ ਪਿਆਰਿਆਂ ਦੀ ਸੇਵਾ ਕੀਤੀ ਜਾ ਰਹੀ ਹੈ, ਪਾਲਕੀ ਸਾਹਿਬ ਨੂੰ ਨਤਮਸਤਕ ਹੋ ਰਹੇ ਹਨ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਨ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦਾ ਹਾਂ। ਇਸੇ ਤਹਿਤ ਹੀ ਅੱਜ ਜੋ ਇਹ ਨਗਰ ਕੀਰਤਨ ਦਾ ਪੜਾਅ ਹੈ, ਉਹ ਗੁਰਦੁਆਰਾ ਗੁਰਦੁਆਰੇ ਤੋਂ ਹੁੰਦਾ ਹੋਇਆ ਜੋ ਨਗਰ ਕੀਰਤਨ ਅੱਜ ਟਾਂਡੇ ਵਿਖੇ ਸਮਾਪਤ ਹੋਣਾ ਹੈ, ਉਸ ਦੇ ਤਹਿਤ ਹੀ ਅੱਜ ਸ਼ਾਮ ਨੂੰ ਮੁਕੇਰੀਆਂ ਦੇ ਗੁ- ਦਸ਼ਮੇਸ਼ ਗਰੁੱਪ ਵਿੱਚ ਇਹਨਾਂ ਦਾ ਜੋ ਹੈ ਗੁਰਦੁਆਰਾ ਦਸ਼ਮੇਸ਼ ਗਰਲਸ ਕਾਲਜ ਦੇ ਵਿੱਚ ਇਹਦਾ ਪੜਾਅ ਰੱਖਿਆ ਗਿਆ ਹੈ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਚੱਕ ਤੇ ਉਹਨਾਂ ਦੇ ਸੁਮਿੱਤਰ ਸੁਪੁੱਤਰ ਸਰਦਾਰ ਬਿਕਰਮਜੀਤ ਸਿੰਘ ਜੀ ਅੱਲਾ ਬਖਸ਼ ਤੇ ਉਹਨਾਂ ਦੀ ਸਮੁੱਚੀ ਟੀਮ ਔਰ ਅਕਾਲੀ ਦਲ ਔਰ ਸਾਰਿਆਂ ਪਾਰਟੀਆਂ ਵੱਲੋਂ ਜੋ ਕੀਤਾ ਗਿਆ, ਸਾਰੇ ਇਹਨਾਂ ਦੇ ਇਹ ਸਹਿਯੋਗੀਆਂ ਵੱਲੋਂ ਕੀਤਾ ਗਿਆ ਹੈ। ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਤਾਰਾਂ ਨਵੰਬਰ ਸਾਡੇ ਮੁਕੇਰੀਆਂ ਵਾਸਤੇ ਬਹੁਤ ਅਹਿਮ ਦਿ- ਦਿਹਾੜਾ ਹੈ। ਅੱਜ ਦੇ ਦਿਨ ਮਟਨ ਤੋਂ, ਜੋ ਕਿ ਕਸ਼ਮੀਰ ਦੇ ਵਿੱਚ ਹੈ, ਉੱਥੋਂ ਨਗਰ ਕੀਰਤਨ ਚਾਲੇ ਪਾਇਆ ਸੀ, ਜਿਹਨੇ ਅਨੰਦਪੁਰ ਸਾਹਿਬ ਪਹੁੰਚਣਾ। ਉਹਦੇ ਵਾਸਤੇ ਇਲਾਕੇ ਦੀਆਂ ਸਮੂਹ ਸੰਗਤਾਂ ਹੁੰਮ ਹੁਮਾ ਕੇ ਦਸ਼ਮੇਸ਼ ਗਰਲਜ਼ ਕਾਲਜ ਵਿੱਚ ਪਹੁੰਚੀਆਂ। ਉਹ ਜਿਹੜੇ ਜਲਾਓ ਵਾਪਰੇ ਜਾਂ ਵਾਪਰਨੇ ਆ, ਉਹ ਸਾਰੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸੋਚਣਾ ਚਾਹੀਦਾ, ਉਹ ਸਮਾਂ ਕਿੱਦਾਂ ਦਾ ਸਮਾਂ ਸੀ ਜਿਸ ਟਾਈਮ ਪੰਡਿਤ ਕਿਰਪਾ ਰਾਮ ਮਟਨ ਪਿੰਡ ਤੋਂ ਆਨੰਦ ਅਨੰਦਪੁਰ ਸਾਹਿਬ 'ਚ ਚਾਲੇ ਪਾਏ ਔਰ ਬੜੀ ਆਸ ਨਾਲ ਉਹ ਆਏ। ਸਤਾਰਾਂ ਮੈਂਬਰ ਉਹਨਾਂ ਦੇ ਨਾਲ ਸੀ। ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਡਾ ਧਰਮ ਬੜਾ ਖਤਰੇ 'ਚ ਹੈ। ਜਦੋਂ ਇਹ ਗੱਲ ਕਰ ਰਹੇ ਸੀ ਔਰ ਉਹਨੇ ਉਹਨਾਂ ਨੇ ਇਹ ਵੀ ਦੱਸਿਆ ਬਈ ਸਾਨੂੰ ਜਿਹੜੀ ਉੱਥੇ ਦੀ ਮੌਜੂਦਾ ਹਕੂਮਤ ਆ, ਉਹ ਬਹੁਤ ਤੰਗ ਕਰਦੀ ਹੈ। ਸਾਨੂੰ ਉਹ ਕਹਿੰਦੇ ਆ, ਧਰਮ ਛੱਡ ਕੇ ਸਾਡੇ ਧਰਮ 'ਚ ਆ ਜਾਓ। ਮਗਰ ਉਹਨਾਂ ਨੇ ਗੁਰੂ ਸਾਹਿਬ ਨੂੰ ਜਦੋਂ ਉਹ ਅਨੰਦਪੁਰ ਸਾਹਿਬ ਪਹੁੰਚੇ, ਉੱਥੇ ਉਹਨਾਂ ਨੇ ਆਪਣੀ ਪੁਕਾਰ ਰੱਖੀ ਵੀ ਸਾਨੂੰ ਹਕੂਮਤ ਤੋਂ ਨਿਜਾਤ ਚਾਹੀਦੀ। ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਕੋਈ ਮਿਸ਼ਨ ਨਹੀਂ ਸੀ। ਉਹ ਤਾਂ ਉਸ ਸਮੇਂ ਤੇ ਜਿਹੜੇ ਬ੍ਰਾਹਮਣਵਾਦ ਨੇ ਮੁੱਕੇ ਲੈਣ ਲਾਏ ਸੀ, ਉਹਨੂੰ ਕੱਟਦੇ ਸੀ। ਮਗਰ ਜਦੋਂ ਦੂਜਾ ਧਰਮ ਖਤਰੇ 'ਚ ਹੋ ਗਿਆ, ਉਸ ਟਾਈਮ ਉਹ ਆਗਰੇ 'ਚ ਸਨ, ਉਹ ਦਿੱਲੀ ਆਏ, ਨਾਲ ਉਹਨਾਂ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸਨ। ਔਰੰਗਜ਼ੇਬ ਨੇ ਤਿੰਨ ਸਵਾਲ ਕੀਤੇ, ਤਿੰਨ ਸ਼ਰਤਾਂ ਲਾਈਆਂ। ਜਾਂ ਤਾਂ ਆਪਣਾ ਧਰਮ ਬਦਲੋ, ਮੁਸਲਮਾਨ ਬਣ ਜਾਓ, ਜੇ ਨਹੀਂ ਤੁਸੀਂ ਮਰਨ ਲਈ ਤਿਆਰ ਹੋ ਜਾਓ। ਗੁਰੂ ਸਾਹਿਬ ਨੇ ਇਹ ਗੱਲ ਕਹੀ, ਮੈਂ ਜਿਹੜੀ ਤੁਹਾਡੀ ਤੀਜੀ ਸ਼ਰਤ ਆ, ਮਰਨ ਲਈ ਤਿਆਰ, ਮਗਰ ਸੰਸਾਰ ਦੇ ਇਤਿਹਾਸ ਵਿੱਚ ਇਹ ਪਹਿਲੀ ਕਿਸਮ ਸੀ ਦੀ ਘਟਨਾ ਸੀ। ਅੱਜ ਵੀ ਇਸ ਅਦੁੱਤੀ ਘਟਨਾ ਨੂੰ ਲੋਕ ਯਾਦ ਕਰਦੇ ਆ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ, ਜਿਹਦੇ ਵਾਸਤੇ ਕਈ ਸ਼ਹਿਰਾਂ ਤੋਂ, ਪਟਨਾ ਸਾਹਿਬ ਤੋਂ, ਧੋਬੜੀ ਸਾਹਿਬ ਤੋਂ, ਦਿੱਲੀ ਤੋਂ ਵੀ ਬੜੇ ਨਗਰ ਕੀਰਤਨ ਨਿਕਲ ਰਹੇ ਨੇ ਔਰ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਉਹਨਾਂ 'ਚ ਸ਼ਮੂਲੀਅਤ ਕਰਦੀਆਂ। ਉਹਦਾ ਸ਼ਮੂਲੀਅਤ ਨਾਲ ਉਹ ਮੈਸੇਜ ਜਿਹੜਾ ਗੁਰੂ ਸਾਹਿਬ ਨੇ ਦੱਸਿਆ ਸੀ ਉਹ ਪਹੁੰਚਦਾ। ਇਹਦੇ ਵਿੱਚ ਇੱਕ ਲੁਕਵਾਂ ਏਜੰਡਾ ਵੀ ਹੈ ਬਈ ਜਿਨ੍ਹਾਂ ਵਾਸਤੇ ਸ਼ਹੀਦੀ ਦਿੱਤੀ, ਆਪਣਾ ਧਰਮ ਨਹੀਂ ਸੀ ਉਹਨਾਂ ਦਾ ਉਹ, ਮਗਰ ਜਦੋਂ ਸ਼ਹੀਦੀ ਦਿੰਦੇ ਆ। ਔਰ ਸੰਸਾਰ ਦੇ ਇਤਿਹਾਸ 'ਚ ਇਹ ਵੀ ਗੱਲ ਪਹਿਲੀ ਵਾਰੀ ਨੋਟ ਕੀਤੀ ਗਈ ਬਈ ਕਿਸੇ ਇੱਕ ਸਰੀਰ ਦਾ।